ਪਾਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ ਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। World famous Bicts manufacturing and export from India ਦੇ ਸਰਦਾਰ ਜਰਨੈਲ ਸਿੰਘ ਸ਼ਤਰੰਜ ਵਾਲੇ ਅਤੇ ਉਹਨਾਂ ਦੇ ਬੇਟੇ ਕਮਲਦੀਪ ਸਿੰਘ ਅਤੇ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ ਅਤੇ ਸਟਾਫ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਤੇ ਜਿੱਥੇ ਜਿੱਥੇ ਵੀ ਸੰਗਤਾਂ ਵਸਦੀਆਂ ਨੇ, ਉਹਨਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਪੂਰੇ ਵਰਲਡ ਦੇ ਵਿੱਚ ਇਹਨਾਂ ਦੀ ਮਸ਼ਹੂਰ ਕੰਪਨੀ ਹੈ, ਜਿੱਥੇ ਕਿ ਕਈ ਥਾਵਾਂ ਤੋਂ ਇਹਨਾਂ ਨੇ ਪੁਰਸਕਾਰ ਵੀ ਪ੍ਰਾਪਤ ਕੀਤੇ ਹਨ। ਜਰਨੈਲ ਸਿੰਘ ਸ਼ਤਰੰਜ ਵਾਲਿਆਂ ਵੱਲੋਂ ਜਿੱਥੇ ਸਾਰੇ ਸ਼ਹਿਰ ਵਾਸੀਆਂ ਨੂੰ, ਵਰਲਡ ਵਾਸੀਆਂ ਨੂੰ ਵਧਾਈ ਦਿੱਤੀ ਗਈ, ਉੱਥੇ ਕਿਹਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਹਰ ਇੱਕ ਨੂੰ ਚੜ੍ਹਦੀ ਕਲਾ ਅਤੇ ਤੰਦਰੁਸਤੀ ਹੀ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਮੈਂ ਜਰਨੈਲ ਸਿੰਘ, ਜੇਐਸ ਆਰਟ ਵਰਕਸ, ਸਤਰੰਗੀ ਫੈਕਟਰੀ, ਚਮਰੰਗ ਰੋਡ, ਅੰਮ੍ਰਿਤਸਰ। ਮੇਰੇ ਨਾਲ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਤੇ ਆਉਣ ਵਾਲਾ ਸਮਾਂ ਸਾਰਿਆਂ ਲਈ ਖੁਸ਼ ਭਰਿਆ ਬੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਮਲਦੀਪ ਸਿੰਘ, ਮੈਂ ਜੇਐਸ ਆਰਟ ਵਰਕਸ ਸ਼ਤਰੰਜ ਦੀ ਫੈਕਟਰੀ ਤੋਂ, ਚਮਰੰਗ ਰੋਡ ਤੋਂ ਸਭ ਨੂੰ ਗੁਰਪੁਰਬ, ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ ਵਾਂ। ਆਉਣ ਵਾਲਾ ਟਾਈਮ ਸਭ ਲਈ ਬਹੁਤ ਹੀ ਖੁਸ਼ੀਆਂ ਭਰਿਆ ਤੇ ਤਰੱਕੀਆਂ ਵਾਲਾ ਆਵੇ।